ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਸਿੰਚਾਈ ਸਿਸਟਮ ਦੀ ਕਹਿ ਸਕਦੇ ਹੋ ਕਿ ਅਣਗਹਿਲੀ ਜਾਂ ਇਹ ਕਹਿ ਸਕਦੇ ਹੋ ਕਿ ਸਰਕਾਰਾਂ ਵੱਲੋਂ ਜਿਸ ਤਰ੍ਹਾਂ ਦੇ ਨਾਲ ਪੰਜਾਬ ਦਾ ਨਾਲ ਵਤੀਰਾ ਅਪਣਾਇਆ ਜਾ ਰਿਹਾ ਤੇ ਪੰਜਾਬ ਨੂੰ ਡੋਬਣ ਦੇ ਵਾਸਤੇ ਇੱਕ ਸਾਜ਼ਿਸ਼ ਤਹਿਤ ਜਿਸ ਤਰ੍ਹਾਂ ਦੇ ਨਾਲ ਹੜ੍ਹਾਂ ਦੀ ਸਮੱਸਿਆ ਦਾ ਮੁਕਾਬਲਾ ਸਾਰੇ ਪੰਜਾਬੀਆਂ ਨੂੰ ਕਰਨਾ ਪੈ ਰਿਹਾ। ਬੇਸ਼ੱਕ ਮੈਂ ਖਾਲਸਾ ਏਡ ਦੇ ਵੱਲੋਂ ਸੇਵਾ ਨਿਭਾ ਰਿਹਾ, ਪਰ ਜਿਹੜੇ ਵਿਚਾਰ ਮੈਂ ਤੁਹਾਡੇ ਨਾਲ ਸਮੂਹ ਜਥੇਬੰਦੀਆਂ ਦੇ ਨਾਲ ਤੇ ਇਸ ਰਾਹਤ ਕਾਰਜਾਂ ਦੇ ਵਿੱਚ ਜੁੜੇ ਹੋਏ ਵੀਰਾਂ ਦੇ ਨਾਲ ਕਰਨ ਲੱਗਾ ਹਾਂ, ਉਹ ਬੇਸ਼ੱਕ ਮੇਰੇ ਵਿਚਾਰ ਨਿੱਜੀ ਨੇ, ਇਹਨਾਂ ਦੇ ਬਾਰੇ ਤੁਹਾਡੀ ਰਾਏ ਵੱਖ-ਵੱਖ ਹੋ ਸਕਦੀ ਹੈ। ਔਰ ਦੂਸਰੀ ਗੱਲ ਕਿ ਤੁਸੀਂ ਇਹਦੇ ਵਿੱਚ ਹੋਰ ਉਸਾਰੂ ਸੁਝਾਅ ਦੇ ਕੇ ਇਸ ਸਿਸਟਮ ਨੂੰ ਵਧੀਆ ਬਣਾਉਣ ਦੇ ਵਿੱਚ ਸਾਡੀ ਮਦਦ ਵੀ ਕਰ ਸਕਦੇ ਹੋ। ਬੇਸ਼ੱਕ ਕਿ ਰਾਹਤ ਸਮੱਗਰੀ ਦੇ ਵਾਸਤੇ ਕਾਰਜਸ਼ੀਲ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਵੱਲੋਂ ਇਹਨਾਂ ਖੇਤਰਾਂ ਦੇ ਵਿੱਚ ਬਹੁਤ ਵਧੀਆ ਕਾਰਜ ਕੀਤਾ ਜਾ ਰਿਹਾ ਹੈ, ਪਰ ਇਸ ਸਮੱਗਰੀ ਦੀ ਵੰਡ ਦੇ ਦੌਰਾਨ ਬਹੁਤ ਸਾਰੀਆਂ ਸਮੱਸਿਆਵਾਂ ਪੈਦਾ ਹੋ ਰਹੀਆਂ ਨੇ, ਜਿਨ੍ਹਾਂ ਕਰਕੇ ਇਹਨਾਂ ਜਥੇਬੰਦੀਆਂ ਨੂੰ ਜ਼ਮੀਨੀ ਪੱਧਰ ਦੇ ਉੱਪਰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਵਾਰੀ ਤੇ ਇੰਜ ਵੀ ਹੁੰਦਾ ਹੈ ਕਿ ਸਹੀ ਪੀੜਤਾਂ ਤੱਕ ਮਦਦ ਨਹੀਂ ਪਹੁੰਚਦੀ ਤੇ ਕੁਝ ਉਹਨਾਂ ਲੋਕਾਂ ਤੱਕ ਪਹੁੰਚ ਰਹੀ ਹੈ ਜਿਹੜਾ ਇਹਦਾ ਭੰਡਾਰੀਕਰਨ ਦਾ ਫਾਇਦਾ ਉਠਾ ਰਹੇ ਨੇ। ਕਹਿ ਸਕਦੇ ਹੋ ਕਿ ਇਹਨਾਂ ਸੰਗਤ ਦੇ ਦਸਵੰਧ ਦੀ ਅਯੋਗ ਵਰਤੋਂ ਵੀ ਕਿਤੇ ਨਾ ਕਿਤੇ ਹੋ ਰਹੀ ਹੈ। ਇਹਦੇ ਵਿੱਚ ਜਿਹੜੀ ਪਹਿਲੀ ਗੱਲ ਸਾਨੂੰ ਆਉਂਦੀ ਹੈ, ਉਹ ਹੈ ਕਿ ਸਮਾਨ ਤੇ ਸਥਾਨ ਦੀ ਚੋਣ, ਕਿ ਕਿਹੜੇ ਜਿਹੜੇ ਇਲਾਕੇ ਨੇ ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦੇ ਸਮਾਨ ਦੀ ਲੋੜ ਹੈ ਤੇ ਕਿਸ ਸਥਾਨ ਦੇ ਉੱਪਰ ਅਸੀਂ ਕਿਸ ਤਰ੍ਹਾਂ ਦੀ ਰਾਹਤ ਸਮੱਗਰੀ ਲੈਣਾ ਹੈ। ਸੋ ਇਹਦੇ ਵਾਸਤੇ ਮੇਰੇ ਕੁਝ ਸੁਝਾਅ ਨੇ, ਜੇਕਰ ਆਪ ਨੂੰ ਪ੍ਰਵਾਨ ਹੋਣ ਤੇ ਉਹਨਾਂ ਦੇ ਵਿੱਚ ਤੁਸੀਂ ਸੋਧਾਂ ਵੀ ਕਰ ਸਕਦੇ ਹੋ। ਮੈਂ ਇਹ ਵਿਚਾਰ ਕੀਤੀ ਸੀ ਕਿਉਂਕਿ ਮੈਂ ਪਹਿਲੇ ਦਿਨ ਤੋਂ ਜ਼ਮੀਨੀ ਪੱਧਰ ਦੇ ਉੱਪਰ ਕਾਰਜ ਕਰ ਰਿਹਾ, ਬਹੁਤ ਸਾਰੇ ਪਿੰਡਾਂ ਦੇ ਵਿੱਚ ਜਾਣ ਦਾ ਮੌਕਾ ਮਿਲ ਰਿਹਾ। ਸੋ ਪਹਿਲੀ ਗੱਲ ਤੇ ਇਹ ਹੈ ਕਿ ਸਾਨੂੰ ਇਹਨਾਂ ਪ੍ਰਭਾਵਿਤ ਖੇਤਰਾਂ ਦੇ ਵਿੱਚ ਪਿੰਡ ਜਿਹੜੇ ਨੇ ਉਹਨਾਂ ਦੀ ਸ਼ਨਾਖਤ ਕਰਨੀ ਚਾਹੀਦੀ ਹੈ ਤੇ ਪਿੰਡ ਦੇ ਵਿੱਚੋਂ ਹੀ ਇੱਕ ਸਾਨੂੰ ਪੰਜ ਮੈਂਬਰੀ ਕਮੇਟੀ ਦੀ ਚੋਣ ਕਰਨੀ ਚਾਹੀਦੀ ਹੈ। ਸਾਡੀ ਪ੍ਰਾਇਓਰਟੀ ਇਹ ਹੋਣੀ ਚਾਹੀਦੀ ਹੈ ਕਿ ਅਸੀਂ ਗੈਰ ਸਿਆਸੀ ਨੌਜਵਾਨ ਜਿਹੜੇ ਸੇਵਾ ਕਾਰਜਾਂ ਵਾਸਤੇ ਉਤਸ਼ਾਹਤ ਨੇ, ਉਹਨਾਂ ਨੂੰ ਪੰਜ ਮੈਂਬਰਾਂ ਦੇ ਰੂਪ ਦੇ ਵਿੱਚ ਰਹੀਏ ਤੇ ਕੋਈ ਸਰਬ ਪ੍ਰਵਾਨਿਤ ਪੰਚ ਜਾਂ ਸਰਪੰਚ ਵੀ ਹੋ ਸਕਦਾ ਹੈ, ਪਰ ਉਹ ਸਿਆਸੀ ਲੋਕ ਵੀ ਹੋ ਸਕਦੇ ਨੇ ਜਿਹੜੇ ਸਿਆਸੀ ਧੜੇਬੰਦੀ ਤੋਂ ਮੁਕਤ ਨੇ। ਪਰ ਜੇ ਕੇਵਲ ਸਿਆਸੀ ਲਾਹਾ ਲੈਣ ਦੇ ਵਾਸਤੇ ਪਿੰਡਾਂ ਦੇ ਵਿੱਚ ਕੋਈ ਰਾਹਤ ਕਾਰਜ ਕਰਵਾ ਕੇ ਕਿਸੇ ਖਾਸ ਰਾਜਨੀਤਿਕ ਧਿਰ ਨੂੰ ਫਾਇਦਾ ਪਹੁੰਚਾਉਣਾ ਚਾਹੁੰਦੇ ਨੇ, ਮੇਰੇ ਖਿਆਲ ਦੇ ਨਾਲ ਉਹਨਾਂ ਤੋਂ ਸਾਨੂੰ ਥੋੜ੍ਹਾ ਗੁਰੇਜ਼ ਕਰਨਾ ਪਵੇਗਾ ਤੇ ਇਸ ਤਰ੍ਹਾਂ ਦੇ ਨਾਲ ਪਿੰਡਾਂ ਦੇ ਵਿੱਚ ਇੱਕ ਖਾਲਸਾ ਪੰਚਾਇਤ ਦਾ ਜਿਹੜਾ ਮਾਡਲ ਹੈ ਉਹ ਸਿਰਜਿਆ ਜਾ ਸਕਦਾ ਹੈ। ਸੋ ਇਹ ਜਿਹੜਾ ਇੱਕ ਪਿੰਡ ਦੇ ਵਿੱਚੋਂ ਪੰਜ ਨੌਜਵਾਨਾਂ ਨੂੰ ਲੈ ਕੇ ਜਿਹੜਾ ਇੱਕ ਕਹਿ ਸਕਦੇ ਹਾਂ ਕਿ ਅਸੀਂ ਇੱਕ ਜਥੇਬੰਦਕ ਢਾਂਚਾ ਬਣਾਇਆ ਜਾਵੇ, ਉਹਦੇ ਉੱਪਰ ਜਿਹੜਾ ਹੈ ਜਥੇਬੰਦੀ ਜਿਹੜੀ ਵੀ ਉਸ ਖੇਤਰ ਦੇ ਵਿੱਚ ਕਾਰਜ ਕਰ ਰਹੀ ਹੈ, ਉਸ ਜਥੇਬੰਦੀ ਦਾ ਇੱਕ ਮੈਂਬਰ ਉਹਨਾਂ ਦੇ ਨਾਲ ਲਾਇਆ ਜਾਵੇ, ਕਿਉਂਕਿ ਉਸ ਮੈਂਬਰ ਤੱਕ ਉਸ ਪਿੰਡ ਦੇ ਜਿਹੜੇ ਸਹੀ ਹਾਲਾਤ ਨੇ ਉਹ ਪਹੁੰਚਦੇ ਰਹੇ। ਦੂਸਰੀ ਗੱਲ ਇਹ ਕਿ ਇੱਕ ਇੱਕ ਖੇਤਰ ਦੇ ਵਿੱਚ ਹੀ ਬਹੁਤ ਸਾਰੀਆਂ ਜਥੇਬੰਦੀਆਂ ਕਾਰਜ ਕਰ ਰਹੀਆਂ ਨੇ। ਸੋ ਜੇ ਅਸੀਂ ਪੰਜ ਪੰਜ ਪਿੰਡਾਂ ਦਾ ਇੱਕ ਜ਼ੋਨ ਵੀ ਬਣਾ ਲਈਏ ਤੇ ਉਹਨਾਂ 25 ਨੌਜਵਾਨਾਂ ਦੇ ਨਾਲ ਅਸੀਂ ਜਥੇਬੰਦੀਆਂ ਦੇ ਪੰਜ ਮੈਂਬਰ ਲਗਾ ਕੇ ਇੱਕ ਜ਼ੋਨ ਬਣਾ ਲਈਏ ਤੇ ਮੇਰੇ ਖਿਆਲ ਦੇ ਨਾਲ ਕਾਰਜਾਂ ਦੀ ਜਿਹੜੀ ਵੰਡ ਹੈ, ਉਹ ਬਹੁਤ ਸੌਖੀ ਹੋ ਜਾਵੇਗੀ। ਉਹਦੇ ਤੋਂ ਬਾਅਦ ਅਸੀਂ ਇੱਕ ਫਾਰਮ ਤਿਆਰ ਕਰੀਏ, ਜਿਹਦਾ ਕਿ ਸਮੂਹ ਸਾਂਝਾ ਇੱਕ ਲੜੀ ਨੰਬਰ ਸਾਰੀਆਂ ਜਥੇਬੰਦੀਆਂ ਦੇ ਵੱਲੋਂ ਉਸ ਫਾਰਮ ਦੇ ਉੱਪਰ ਲੱਗਾ ਹੋਣਾ ਚਾਹੀਦਾ ਹੈ। ਜੇ ਹੋ ਸਕੇ ਤਾਂ ਇੱਕ ਜ਼ੋਨ ਦੇ ਵਿੱਚ ਇੱਕ ਟੈਬਲੇਟ, ਕਿਉਂਕਿ ਅੱਜ ਕੱਲ੍ਹ ਡਿਜੀਟਲ ਮੀਡੀਆ, ਉਹ ਕਾਰਜ ਕਰਨਾ ਬਹੁਤ ਸੌਖਾ ਰਹੇਗਾ। ਸੋ ਇੱਕ ਟੈਬਲੇਟ ਦੇ ਉੱਪਰ ਅਸੀਂ ਸਾਰਾ ਉਹ ਜਿਹੜਾ ਸਰਵੇ ਹੈ, ਉਹਦੇ ਇੱਕ ਫਾਰਮ ਜਿਹੜੇ ਨੇ, ਉਹਦਾ ਇੱਕ ਡਾਟਾ ਇਕੱਤਰ ਕਰ ਲਈਏ ਤੇ ਕੀਤੇ ਹੋਏ ਸਰਵੇ ਦੇ ਮੁਤਾਬਕ ਪੀੜਤਾਂ ਦੇ ਜਿਹੜੇ ਰਾਹਤ ਕਾਰਜ ਨੇ, ਉਹਨਾਂ ਦੇ ਵਿੱਚ ਸਥਾਨ ਅਤੇ ਰਾਹਤ ਕਾਰਜ ਤੇ ਰਾਹਤ ਸਮੱਗਰੀ ਦੀ ਲੋੜ, ਉਹਦੀ ਜਿਹੜੀ ਨਿਸ਼ਾਨਦੇਹੀ ਉਹ ਕਰ ਲਈ ਜਾਵੇ। ਉਹਦੇ ਵਾਸਤੇ ਇੱਕ ਵੈਬਸਾਈਟ ਤਿਆਰ ਕੀਤੀ ਜਾਵੇ, ਜਿੱਥੋਂ ਟੈਬਲੇਟ ਦੇ ਉੱਪਰ ਜਿਹੜਾ ਫਾਰਮ ਜਿਹੜਾ ਸੀਗਾ ਤਿਆਰ ਕੀਤਾ ਜਾਵੇ, ਉਹਨੂੰ ਉਹਦੇ ਉੱਪਰ ਜਿਹੜਾ ਅਪਲੋਡ ਕੀਤਾ ਜਾਵੇ। ਉਹਦੇ ਵਿੱਚ ਫਿਰ ਉਸ ਨੂੰ ਕੁਝ ਭਾਗਾਂ ਦੇ ਵਿੱਚ ਵੰਡ ਲਿਆ ਜਾਵੇ, ਜਿਹੜਾ ਉਹ ਫਾਰਮ ਭਰਨਾ ਹੈ ਕਿ ਪਰਿਵਾਰ ਦਾ ਨਾਂ, ਪਰਿਵਾਰ ਦਾ ਪਿੰਡ, ਪਰਿਵਾਰ ਦੇ ਮੈਂਬਰ, ਇਹ ਤੇ ਸਭ ਕੁਝ ਹੋਵੇਗਾ। ਉਹਦੇ ਨਾਲ ਕਿੱਥੇ ਰਾਸ਼ਨ ਸਮੱਗਰੀ ਦੀ ਲੋੜ ਹੈ, ਕਿੱਥੇ ਪਸ਼ੂਆਂ ਦੇ ਚਾਰੇ ਦੀ ਲੋੜ ਹੈ, ਕਿਹੜੇ ਘਰਾਂ ਦਾ ਇਮਾਰਤੀ ਨੁਕਸਾਨ ਹੋਇਆ ਹੈ, ਕਿਹੜੇ ਘਰਾਂ ਦਾ ਘਰੇਲੂ ਸਮਾਨ ਦਾ ਨੁਕਸਾਨ ਹੋਇਆ ਹੈ, ਕਿਹੜੇ ਘਰਾਂ ਦੇ ਪਸ਼ੂਆਂ ਦਾ ਨੁਕਸਾਨ ਹੋਇਆ ਹੈ ਤੇ ਕਿਹੜੇ ਘਰਾਂ ਦੇ ਪਸ਼ੂ ਬਿਮਾਰ ਨੇ, ਜਾਨੀ ਨੁਕਸਾਨ ਕਿੱਥੇ-ਕਿੱਥੇ ਹੋਇਆ ਹੈ, ਖੇਤੀ ਵਾਲੀ ਜ਼ਮੀਨ ਦਾ ਨੁਕਸਾਨ ਕਿੰਨਾ ਹੋਇਆ ਹੈ, ਕਿਹੜੇ-ਕਿਹੜੇ ਖੇਤਰਾਂ ਦੇ ਵਿੱਚ ਹੋਇਆ ਹੈ, ਖੇਤੀ ਦੇ ਸੰਦ ਜਿਹੜੇ ਨੇ ਉਹਨਾਂ ਦਾ ਨੁਕਸਾਨ ਜਿਹੜਾ ਕਿੰਨਾ ਹੋਇਆ ਹੈ, ਕਰਜ਼ੇ ਦੀ ਮਾਰ ਝੱਲ ਰਹੇ ਇਸ ਪੀੜਤ ਇਲਾਕੇ ਦੇ ਜਿਹੜੇ ਲੋਕ ਨੇ ਉਹਨਾਂ ਦੀ ਉਹਦੇ ਵਿੱਚ ਇੱਕ ਲਿਸਟ ਸ਼ਾਮਲ ਕੀਤੀ ਜਾਵੇ ਤੇ ਖਾਸ ਕਰਕੇ ਬੱਚਿਆਂ ਦੀ ਪੜ੍ਹਾਈ, ਜਿਨ੍ਹਾਂ ਦਾ ਹੁਣ ਨੁਕਸਾਨ ਹੋਇਆ ਤੇ ਉਹਨਾਂ ਨੂੰ ਵਿੱਦਿਅਕ ਅਦਾਰਿਆਂ ਦੇ ਵਿੱਚ ਇੱਕ ਤਾਂ ਫੀਸ ਮਾਫੀ ਤੇ ਦੂਜਾ ਜਿਹੜੀਆਂ ਹੁਣ ਨਵੀਆਂ ਐਡਮਿਸ਼ਨਾਂ ਸ਼ੁਰੂ ਹੋਣੀਆਂ ਨੇ ਉਹਨਾਂ ਦੇ ਵਿੱਚ ਇੱਕ ਵਿਸ਼ੇਸ਼ ਰਾਖਵਾਂਕਰਨ ਦੀ ਜਿਹੜੀ ਮੁਹਿੰਮ ਹੈ, ਉਹਦੇ ਵਾਸਤੇ ਸਭ ਕੁਝ ਜਿਹੜਾ ਹੈ ਉਸ ਫਾਰਮ ਦੇ ਵਿੱਚ ਜਿਹੜਾ ਉਹ ਜ਼ਿਕਰ ਕੀਤਾ ਜਾਵੇ, ਉਹਦੇ ਵਿੱਚ ਨੋਟ ਕੀਤਾ ਜਾਵੇ। ਇੱਕ ਟੈਬਲੇਟ ਦੇ ਉੱਪਰ ਉਹ ਸਾਰਾ ਜਿਹੜਾ ਕਹਿ ਸਕਦੇ ਹੋ ਕਿ ਡਾਟਾ ਤਿਆਰ ਕਰ ਲਿਆ ਜਾਵੇ। ਫਿਰ ਜਿਹੜੀ ਪਹੁੰਚ ਰਹੀ ਰਾਹਤ ਸਮੱਗਰੀ ਹੈ, ਉਹਦੀ ਇਕੱਤਰਤਾ ਦੇ ਵਾਸਤੇ ਇੱਕ ਵੇਅਰ ਹਾਊਸ ਇਵੇਂ ਦੇ ਬਣਾਏ ਜਾਣ, ਭਾਵੇਂ ਕਿ ਅਸੀਂ ਉਹ 'ਚ 10 ਕਿਲੋਮੀਟਰ ਦਾ ਏਰੀਆ ਲੈ ਲਈਏ, 25 ਕਿਲੋਮੀਟਰ ਦਾ ਏਰੀਆ ਲੈ ਲਈਏ, ਜਿਹੜੇ ਅਜੋਕੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਕਾਰਪੋਰੇਟ ਸਿਸਟਮ ਨੇ ਮਾਲ ਬਣਾਏ ਨੇ, ਇੱਕ ਮਾਲ ਦੇ ਰੂਪ ਦੇ ਵਿੱਚ ਹੋਣ। ਤੇ ਜਿਸ ਤਰ੍ਹਾਂ ਅਸੀਂ ਵੇਖਦੇ ਹਾਂ ਕਿ ਮਾਲਾਂ ਦੇ ਵਿੱਚ ਜਿਹੜੀਆਂ ਕੰਪਨੀਆਂ ਨੇ ਉਹ ਆਪੋ ਆਪਣੇ ਕਾਊਂਟਰ ਲਾ ਕੇ, ਆਪੋ ਆਪਣੇ, ਕੋਈ ਨਾਈਕੀ ਦਾ ਹੈ, ਕੋਈ ਰੀਬੌਕ ਦਾ ਹੈ, ਕੋਈ ਅੰਡਰ ਆਰਮਰ ਦਾ ਹੈ, ਇਸੇ ਤਰ੍ਹਾਂ ਉਹ ਆਪਣੇ ਆਪਣੇ ਕਹਿ ਸਕਦੇ ਹੋ ਕਿ ਇੱਕ ਤਰ੍ਹਾਂ ਦੇ ਨਾਲ ਕੈਬਨ ਤਿਆਰ ਕਰ ਲੈਂਦੇ ਨੇ। ਸੋ ਇਸੇ ਤਰ੍ਹਾਂ ਜਿਹੜੀਆਂ ਜਥੇਬੰਦੀਆਂ ਇਸ ਰਾਹਤ ਖੇਤਰ ਦੇ ਵਿੱਚ ਕਾਰਜ ਕਰ ਰਹੀਆਂ ਨੇ, ਉਹ ਆਪਣੀ ਸਮਾਨ ਦੀ ਵੰਡ ਦੇ ਅਨੁਸਾਰ ਉਸ ਵੇਅਰ ਹਾਊਸ ਦੇ ਵਿੱਚ ਜਾਂ ਉਸ ਮਾਲ ਦੇ ਵਿੱਚ ਜਿਹੜਾ ਹੈ, ਉਹ ਆਪੋ ਆਪਣੇ ਜਿਹੜੇ ਕਾਊਂਟਰ ਆ ਉਹ ਸਥਾਪਿਤ ਕਰ ਲੈਣ। ਭਾਵ ਕਿ ਅੰਦਰ ਹਰ ਜਥੇਬੰਦੀ ਦਾ ਇੱਕ ਆਪਣਾ ਲੋਗੋ ਲੱਗ ਸਕਦਾ ਹੈ ਆਪਣੇ ਆਪਣੇ ਕਾਊਂਟਰ ਦੇ ਉੱਪਰ, ਪਰ ਮਾਲ ਦਾ ਜਿਹੜਾ ਸਾਂਝਾ ਨਾਮ ਹੈ ਉਹ ਇੱਕ ਹੀ ਹੋਣਾ ਚਾਹੀਦਾ। ਉਸ ਮਾਲ ਦਾ ਸਾਂਝਾ ਨਾਮ ਇੱਕ ਮੀਟਿੰਗ ਦੇ ਵਿੱਚ ਮੈਂ ਤਾਂ ਸਰਕਾਰੇ ਖਾਲਸਾ ਡਿਸਾਈਡ ਕੀਤਾ ਸੀ, ਬੇਗਮਪੁਰਾ ਹੋ ਸਕਦਾ, ਹਲੇਮੀ ਰਾਜ ਹੋ ਸਕਦਾ, ਸਰਬੱਤ ਦਾ ਭਲਾ ਹੋ ਸਕਦਾ। ਉਹ ਸਾਰੇ ਤੁਸੀਂ ਆਪਣੇ ਵਿਚਾਰ ਦੇ ਸਕਦੇ ਹੋ ਕਿ ਉਸ ਮਾਲ ਦਾ ਇਸ ਤਰ੍ਹਾਂ ਦਾ ਅਸੀਂ ਇੱਕ ਨਾਮਕਰਨ ਕਰ ਲਈਏ ਜਿਹਦੇ ਵਿੱਚ ਹਰ ਜਥੇਬੰਦੀ ਦਾ ਇੱਕ ਕਾਊਂਟਰ ਹੋਵੇ ਤੇ ਉਹਦੇ ਤੋਂ ਬਾਅਦ ਇਹਦੇ ਵਿੱਚ ਜਿਹੜੇ ਕਾਊਂਟਰ ਬਣਾਏ ਜਾਣ ਉਹਨਾਂ 'ਚ ਰਾਸ਼ਨ ਦਾ ਕਾਊਂਟਰ ਹੋਵੇ, ਪਸ਼ੂਆਂ ਦਾ ਚਾਰਾ ਤੇ ਫੀਡ, ਜ਼ਰਾਇਤੀ ਖੇਤਰ ਦੇ ਜਿਹੜੇ ਨੁਕਸਾਨ ਦੇ ਸੰਦ ਨੇ ਉਹਨਾਂ ਦੇ ਬਾਰੇ, ਖਾਦਾਂ, ਦਵਾਈਆਂ, ਕੀਟਨਾਸ਼ਕ, ਨਦੀਨਨਾਸ਼ਕ, ਡੀਜ਼ਲ। ਉਸ ਤੋਂ ਬਾਅਦ ਇੱਕ ਕਾਨੂੰਨੀ ਸਲਾਹਕਾਰ ਜਿਹੜੇ ਨੇ ਉਹ ਉਸ ਮਾਲ ਦੇ ਵਿੱਚ ਬੈਠੇ ਹੋਣੇ ਚਾਹੀਦੇ ਨੇ ਕਿ ਜਿਹੜੇ ਕਿਸਾਨਾਂ ਦੀਆਂ ਕਰਜ਼ੇ ਦੀਆਂ ਲਿਮਟਾਂ ਨੇ, ਉਧਰੋਂ ਜ਼ਮੀਨ ਡੁੱਬ ਗਈ ਹੈ। ਤੇ ਇੱਕ ਹੋਰ ਜਾਣਕਾਰੀ ਸਾਂਝੀ ਕਰਾਂ ਕਿ ਬਹੁਤ ਸਾਰੀਆਂ ਬੈਂਕਾਂ ਨੇ ਆਪੋ ਆਪਣੇ ਜਿਹੜੇ ਉਹਨਾਂ ਦੇ ਬੈਂਕਾਂ ਦੇ ਵਿੱਚ ਕੰਮ ਕਰ ਰਹੇ ਕਰਮਚਾਰੀ ਨੇ, ਉਹਨਾਂ ਨੂੰ ਇਹ ਹਦਾਇਤਾਂ ਵੀ ਜਾਰੀ ਕੀਤੀਆਂ ਨੇ ਕਿ ਜਿਹੜੇ ਕਿਸਾਨਾਂ ਦੀ ਜ਼ਮੀਨ ਡੋਬੀ ਗਈ ਹੈ, ਉਹਨਾਂ ਨੂੰ ਲਿਮਟਾਂ ਦੇ ਉੱਪਰ ਹੁਣ ਹੋਰ ਕਰਜ਼ਾ ਨਾ ਦਿੱਤਾ ਜਾਵੇ, ਕਿਉਂਕਿ ਕਰਜ਼ਾ ਮੁੜਨਾ ਨਹੀਂ ਹੈ, ਉਹਨਾਂ ਦੇ ਕੋਲ ਜ਼ਮੀਨ ਹੀ ਨਹੀਂ ਰਹਿ ਰਹੀ। ਇਸੇ ਤਰ੍ਹਾਂ ਇੱਕ ਕਾਊਂਟਰ ਵਿਦਿਆਰਥੀਆਂ ਦੀ ਮਦਦ ਦੇ ਵਾਸਤੇ ਹੋਵੇ ਕਿ ਕਿਹੜੇ ਵਿਦਿਆਰਥੀ ਦੀ ਫੀਸ ਜਾਣ ਵਾਲੀ ਹੈ, ਕਿਹਦੀ ਐਡਮਿਸ਼ਨ ਕਰਾਉਣ ਵਾਲੀ ਹੈ, ਕਿਹਦੇ ਵਾਸਤੇ ਅਸੀਂ ਕਿਸੇ ਵਿੱਦਿਅਕ ਸੰਸਥਾ ਦੇ ਨਾਲ, ਸਿੱਖਾਂ ਦੀਆਂ ਵਿੱਦਿਅਕ ਸੰਸਥਾਵਾਂ ਵੀ ਬਹੁਤ ਨੇ, ਅਸੀਂ ਵਿੱਦਿਅਕ ਸੰਸਥਾਵਾਂ ਦੇ ਨਾਲ ਸੰਬੰਧ ਕਾਇਮ ਕਰਕੇ ਉਹਨਾਂ ਦੇ ਵਾਸਤੇ ਐਡਮਿਸ਼ਨ ਦੇ ਵਾਸਤੇ ਰਾਖਵੇਂ ਕਰਨ ਦੀ ਮੰਗ ਵੀ ਕਰ ਸਕਦੇ ਹਾਂ। ਇਸੇ ਤਰ੍ਹਾਂ ਉਸ ਮਾਲ ਦੇ ਵਿੱਚ ਇੱਕ ਮੈਡੀਕਲ ਸੇਵਾਵਾਂ ਦਾ ਕੇਂਦਰ ਤੇ ਹੋਵੇ, ਪਰ ਉਹਦੇ ਨਾਲ ਇਲਾਕੇ ਦੇ ਜਿਹੜੇ ਹਸਪੀਟਲ ਨੇ ਉਹਨਾਂ ਦੇ ਨਾਲ ਜਿਹੜਾ ਉਹ ਸੰਬੰਧ ਕਾਇਮ ਕੀਤਾ ਜਾਵੇ ਕਿ ਕੋਈ ਵੀ ਜੇਕਰ ਬਿਮਾਰੀ ਦਾ ਮਰੀਜ਼ ਹੈ ਤਾਂ ਉਸ ਮਰੀਜ਼ ਨੂੰ ਉਸ ਹਸਪੀਟਲ 'ਚ ਦਾਖਲ ਕਰਾਇਆ ਜਾਵੇ। ਜਿੰਨਾ ਕੁ ਖਰਚ ਆਵੇ ਉਹਦੀ ਬਿਮਾਰੀ ਦਾ, 10, 20, 30, 50 ਹਜ਼ਾਰ, ਇੱਕ ਇੱਕ NRI ਜਿਹੜਾ ਵੀਰ ਹੈ ਉਹਦੇ ਨਾਲ ਉਸ ਦੀ ਡਿਟੇਲ ਸਾਂਝੀ ਕਰ ਦਿੱਤੀ ਜਾਵੇ। ਹਸਪੀਟਲ ਦਾ ਪ੍ਰਬੰਧਕ ਜਿਹੜੇ ਨੇ ਉਹਨਾਂ ਦਾ ਨੰਬਰ, ਮਰੀਜ਼ ਦਾ ਨਾਮ, ਮਰੀਜ਼ ਦਾ ਨੰਬਰ, ਬੈੱਡ ਨੰਬਰ ਜੋ ਵੀ ਹੈ ਉਹ ਸਾਰਾ ਉਹਨਾਂ ਦੇ ਨਾਲ ਸਾਂਝਾ ਕਰ ਦਿੱਤਾ ਜਾਵੇ। ਤੇ ਜਿਹੜਾ ਹਰ ਇੱਕ ਪੀੜਤ ਪਰਿਵਾਰ ਹੈ ਉਹਦੇ ਕੋਲ ਇੱਕ ਇੱਕ ਉਹ ਕਾਰਡ ਹੋਵੇ, ਉਹ ਕਾਰਡ ਡਿਜੀਟਲ ਵੀ ਹੋ ਸਕਦਾ ਹੈ, ਜਿਹਦੇ ਉੱਪਰ ਨੰਬਰ ਦਾ ਵੇਰਵਾ ਹੋਵੇ। ਤੇ ਉਹ ਨੰਬਰ ਜਦੋਂ ਸਾਡੇ ਕੋਲ ਉਹ ਮਰੀਜ਼, ਕਹਿ ਸਕਦੇ ਹੋ ਕਿ ਪੀੜਤ ਪਰਿਵਾਰ ਪਹੁੰਚੇ, ਜਦੋਂ ਅਸੀਂ ਉਸ ਕਾਰਡ ਦਾ ਨੰਬਰ ਜਿਹੜਾ ਉਹ ਕੰਪਿਊਟਰ ਦੇ ਵਿੱਚ ਪਾਈਏ ਤੇ ਸਾਰਾ ਡਾਟਾ ਆ ਜਾਵੇ ਕਿ ਇਸ ਕਿਸ ਪਿੰਡ ਤੋਂ ਹੈ, ਇਹਦਾ ਕਿਹੜਾ ਨੁਕਸਾਨ ਹੋਇਆ ਹੈ, ਇਹਦੀ ਕਿਹੜੀ ਜਿਹੜੀ ਸਾਨੂੰ ਰਾਹਤ ਸਮੱਗਰੀ ਦੀ ਲੋੜ ਹੈ, ਇਸ ਨੂੰ ਪਸ਼ੂਆਂ ਵਾਸਤੇ ਚਾਰਾ ਚਾਹੀਦਾ, ਘਰ ਦੇ ਵਾਸਤੇ ਰਾਸ਼ਨ ਚਾਹੀਦਾ, ਘਰ ਦਾ ਨੁਕਸਾਨ ਹੈ, ਘਰ ਬਣਾਉਣਾ ਹੈ, ਬੱਚੀ ਦਾ ਵਿਆਹ ਹੈ, ਜਿੰਨੇ ਵੀ ਤਰ੍ਹਾਂ ਦੇ ਕਹਿ ਸਕਦੇ ਹੋ ਕਿ ਸਾਡੇ ਕੋਲ ਪ੍ਰਬੰਧ ਨੇ, ਜਿੰਨੇ ਅਸੀਂ ਕਰ ਸਕਦੇ ਹਾਂ, ਉਹ ਇੱਕ ਵਧੀਆ ਢਾਂਚਾ ਸਿਰਜ ਸਕੀਏ। ਸੋ ਜਦੋਂ ਤੱਕ ਰਾਹਤ ਦੀ ਵੰਡ ਦੀ ਲੋੜ ਹੈ, ਉਦੋਂ ਤੱਕ ਇਹ ਸਾਰਾ ਸਮਾਨ ਇਹਨਾਂ ਪੀੜਤ ਪਰਿਵਾਰਾਂ ਤੱਕ ਫ੍ਰੀ ਪਹੁੰਚਾਇਆ ਜਾਵੇ। ਉਹਦੇ ਤੋਂ ਬਾਅਦ ਇਹੀ ਜਿਹੜੇ ਮਾਲ ਨੇ ਜਾਂ ਜਿਹੜੇ ਵੇਅਰ ਹਾਊਸ ਨੇ, ਉਹਨਾਂ ਦੇ ਵਿੱਚ ਸਮਾਨ ਤਾਂ ਇਕੱਤਰ ਹੁੰਦਾ ਜਾਵੇਗਾ ਤੇ ਸਮਾਨ ਹੈ ਵੀ ਲੋੜ ਤੋਂ ਜ਼ਿਆਦਾ, ਬਹੁਤ ਜ਼ਿਆਦਾ ਸਮਾਨ ਹੈ। ਉਹਦੇ ਬਾਰੇ ਮੈਂ ਕੱਲ੍ਹ ਤੁਹਾਡੇ ਨਾਲ ਗੱਲ ਕਰਾਂਗਾ ਕਿ ਕਿਹੜੇ-ਕਿਹੜੇ ਫੇਜ਼ ਦੇ ਵਿੱਚ ਅਸੀਂ ਮਦਦ ਕਰ ਸਕਦੇ ਹਾਂ। ਉਹ ਜਿਹੜਾ ਵੇਅਰ ਹਾਊਸ ਨੇ, ਫਿਰ ਉਹਨਾਂ ਨੂੰ ਉਸ ਇਲਾਕੇ ਦੇ ਲੋਕਾਂ ਦੇ ਵਾਸਤੇ ਵਾਜਬ ਰੇਟ ਦੇ ਉੱਪਰ ਸਮਾਨ ਦੇਣ ਦੇ ਵਾਸਤੇ ਅਸੀਂ ਜਿਹੜਾ ਵਰਤਣਾ ਸ਼ੁਰੂ ਕਰ ਦਈਏ। ਇਹਦੇ ਨਾਲ ਇਹ ਹੋਵੇਗਾ ਕਿ ਰਾਹਤ ਕਾਰਜਾਂ ਤੋਂ ਬਾਅਦ ਉਸ ਇਲਾਕੇ ਦੇ ਲੋਕਾਂ ਨੂੰ ਜਿਸ ਵੀ ਰਸਦ ਜਾਂ ਸਮੱਗਰੀ ਦੀ ਲੋੜ ਹੈ, ਉਹ ਬਿਲਕੁਲ ਲਾਗਤ ਮਾਤਰ ਮੁੱਲ ਦੇ ਉੱਪਰ ਦਿੱਤਾ ਜਾਵੇ ਤੇ ਉਸ ਮਾਲ ਦੇ ਵਿੱਚ ਉਸੇ ਹੀ ਇਲਾਕੇ ਦੇ ਨੌਜਵਾਨਾਂ ਨੂੰ ਰੋਜ਼ਗਾਰ ਦੇ ਦਿੱਤਾ ਜਾਵੇ। ਇਹਦੇ ਨਾਲ ਜਿਹੜੀ ਥੋੜ੍ਹੀ ਜਿਹੀ ਆਮਦਨ ਸਾਨੂੰ ਸ਼ੁਰੂ ਹੋ ਜਾਵੇਗੀ ਉਹਨਾਂ ਮਾਲਸ ਦੇ ਵਿੱਚੋਂ, ਉਹਦੇ ਨਾਲ ਅਗਲੇ ਜਿਹੜੇ ਕਾਰਜ ਨੇ, ਕੱਲ੍ਹ ਨੂੰ ਕਿਤੇ ਫਿਰ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਹੋਰ ਲੋੜ ਪੈ ਸਕਦੀ ਹੈ ਤੇ ਸਾਡੇ ਕੋਲ ਕਮ ਸੇ ਕਮ ਇੰਨੇ ਕੁ ਆਰਥਿਕ ਸਰੋਤ ਹੋਣ ਕਿ ਅਸੀਂ ਇੱਕਦਮ ਜਿਹੜੀ ਮਦਦ ਵਾਸਤੇ ਜਾ ਸਕੀਏ। ਦੂਸਰੀ ਗੱਲ ਹੈ ਕਿ ਇਹਨਾਂ ਇਲਾਕਿਆਂ ਦੇ ਵਿੱਚ ਸਾਡੇ ਕੋਲ ਸਾਰੇ ਲੋਕਾਂ ਦਾ ਡਾਟਾ ਕਲੈਕਟ ਹੋ ਜਾਵੇਗਾ ਤੇ ਖਾਲਸਾ ਪੰਚਾਇਤਾਂ ਦਾ ਇੱਕ ਜਿਹੜਾ ਮਾਡਲ ਹੈ ਉਹ ਸਿਰਜਿਆ ਜਾ ਸਕਦਾ ਹੈ। ਸੋ ਇਸ ਕਰਕੇ ਇਹ ਮੇਰੀ ਬੇਨਤੀ ਹੈ ਕਿ ਅਸੀਂ ਸਾਰੀਆਂ ਹੀ ਉਹ ਸੰਸਥਾਵਾਂ ਜਿਹੜੀਆਂ ਇਹਨਾਂ ਖੇਤਰਾਂ ਦੇ ਵਿੱਚ ਕਾਰਜ ਕਰ ਰਹੀਆਂ ਨੇ, ਉਹ ਸੰਸਥਾਵਾਂ ਜਿਹੜੀਆਂ ਨੇ ਇਹਦੇ ਵਿੱਚ ਗੰਭੀਰਤਾ ਦੇ ਨਾਲ ਵਿਚਾਰ ਕਰਨ ਕਿ ਇਸ ਤਰ੍ਹਾਂ ਦਾ ਅਸੀਂ ਇੱਕ ਮਾਡਲ ਸਿਰਜ ਸਕੀਏ ਕਿ ਸਹੀ ਲੋਕਾਂ ਤੱਕ, ਸਹੀ ਪੀੜਤਾਂ ਤੱਕ ਸਹੀ ਰਾਹਤ ਸਮੱਗਰੀ ਜਿਹੜੀ ਹੈ ਉਹ ਪਹੁੰਚ ਸਕੇ। ਉਹਦੇ ਤੋਂ ਬਾਅਦ ਉਹਨਾਂ ਦਾ ਸਾਰਾ ਸਾਡੇ ਕੋਲ ਡਾਟਾ ਹੋਵੇ ਤੇ ਜਦੋਂ ਇਸ ਰਾਹਤ ਕਾਰਜ ਖਤਮ ਹੋ ਜਾਣ, ਜਿਹੜੇ ਉਹਨਾਂ ਨੂੰ ਕਾਰਡ ਦਿੱਤੇ ਨੇ ਉਹ ਵਾਪਸ ਲੈ ਲਏ ਜਾਣ ਜਾਂ ਫਿਰ ਉਹ ਡੀਐਕਟੀਵੇਟ ਕਰ ਦਿੱਤੇ ਜਾਣ। ਉਹਦੇ ਤੋਂ ਬਾਅਦ ਉਹ ਕਾਰਡ ਦੇ ਉੱਪਰ ਨਾਂ ਨਾ ਹੋਵੇ, ਕੇਵਲ ਨੰਬਰ ਹੀ ਹੋਵੇ ਕਿ ਕਿਸੇ ਹੋਰ ਖੇਤਰ ਦੇ ਵਿੱਚ ਜੇਕਰ ਸਾਨੂੰ ਲੋੜ ਪੈਂਦੀ ਹੈ ਤੇ ਫਿਰ ਉਹ ਉਸ ਖੇਤਰ ਦੇ ਵਿੱਚ ਉਹੀ ਕਾਰਡ ਜਿਹੜੇ ਨੇ ਐਕਟੀਵੇਟ ਕਰਕੇ ਉਹਨਾਂ ਦੇ ਉੱਪਰ ਜਿਹੜਾ ਨਵਾਂ ਡਾਟਾ ਉਹ ਅਪਲੋਡ ਕਰ ਦਿੱਤਾ ਜਾਵੇ। ਟੈਕਨੋਲੋਜੀ ਅੱਜ ਕੱਲ੍ਹ ਬਹੁਤ ਹੈ, ਵਰਤੋਂ ਅਸੀਂ ਕਰ ਸਕਦੇ ਹਾਂ। ਸਾਡੇ ਨਾਲ ਬਹੁਤ ਸਾਰੇ IT ਦੇ ਪੜ੍ਹੇ ਲਿਖੇ ਬੱਚੇ ਵੀ ਨੇ। ਸੋ ਅਸੀਂ ਇੱਕ ਜਥੇਬੰਦਕ ਢਾਂਚੇ 'ਚ ਇੱਕ ਵਧੀਆ ਢਾਂਚਾ ਉਸਾਰਨ ਦਾ ਯਤਨ ਕਰੀਏ। ਪੰਜਾਬ ਦੇ ਉੱਪਰ ਇਹ ਮੁਸ਼ਕਲਾਂ ਪਹਿਲਾਂ ਵੀ ਪੈਂਦੀਆਂ ਰਹੀਆਂ, ਭਵਿੱਖ ਵਿੱਚ ਵੀ ਪੈਂਦੀਆਂ ਰਹਿਣਗੀਆਂ। ਸਾਰੇ ਰਾਹਤ ਕਾਰਜਾਂ ਦੇ ਵਿੱਚ ਸੇਵਾ ਨਿਭਾ ਰਹੇ ਨੇ, ਪਰ ਆਪਸ 'ਚ ਜਥੇਬੰਦਕ ਤਾਲਮੇਲ ਦੀ ਘਾਟ, ਸਥਾਨ ਤੇ ਸਮਾਨ ਦੀ ਸਹੀ ਵੰਡ ਨਾ ਹੋਣ ਕਰਕੇ ਜ਼ਮੀਨੀ ਪੱਧਰ ਦੇ ਉੱਪਰ ਸਮੱਸਿਆਵਾਂ ਆ ਰਹੀਆਂ ਨੇ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਜੋਦੜੀ ਨੂੰ ਪ੍ਰਵਾਨ ਕਰਨ ਦਾ ਯਤਨ ਕਰਿਓ। ਘਾਟਾ ਵਾਧਾ ਜਾਂ ਮੇਰੇ ਇਸ ਆਈਡੀਏ ਦੇ ਵਿੱਚ ਕੁਝ ਨਾ ਕੁਝ ਖਾਮੀਆਂ ਹੋ ਸਕਦੀਆਂ ਨੇ, ਤੁਸੀਂ ਪੂਰੀਆਂ ਕਰ ਸਕਦੇ ਹੋ, ਵੱਡੇ ਪੱਧਰ ਦੇ ਉੱਪਰ ਵੱਡੇ ਸੁਝਾਅ ਦੇ ਸਕਦੇ ਹੋ, ਪਰ ਕਿਤੇ ਨਾ ਕਿਤੇ ਸਾਨੂੰ ਜਦੋਂ ਸਰਕਾਰਾਂ ਇਹਨਾਂ ਮੌਕਿਆਂ ਦੇ ਉੱਪਰ, ਖਾਸ ਕਰਕੇ ਇਵੇਂ ਦੀਆਂ ਤਰਾਸਦੀਆਂ ਦੇ ਉੱਪਰ ਜਦੋਂ ਆਪਣੇ ਹੱਥ ਖੜੇ ਕਰ ਜਾਂਦੀਆਂ ਨੇ, ਤਾਂ ਉਸ ਵੇਲੇ ਜੇਕਰ ਅਸੀਂ ਇੱਕ ਢਾਂਚਾ ਸਿਰਜ ਕੇ ਕਾਰਜ ਨਹੀਂ ਕਰਾਂਗੇ ਤੇ ਮੇਰੇ ਖਿਆਲ ਦੇ ਨਾਲ ਸਮੇਂ ਦੀ, ਸਥਾਨ ਦੀ, ਪੀੜਤਾਂ ਦੀ ਜਿਹੜੀ ਹੈ ਸਮੱਗਰੀ ਤੱਕ ਦੀ ਦੁਰਵਰਤੋਂ ਹੁੰਦੀ ਜਾਵੇਗੀ, ਬੇਕਦਰੀ ਹੁੰਦੀ ਰਹੇਗੀ। ਸੋ ਸਾਨੂੰ ਇੱਕ ਚੰਗਾ ਢਾਂਚਾ ਉਸਾਰਨ ਦੀ ਲੋੜ ਹੈ। ਜੇਕਰ ਇਹ ਬੇਨਤੀਆਂ ਪ੍ਰਵਾਨ ਹੋਣ ਤਾਂ ਹੋਰ ਸੁਝਾਅ ਜਿਹੜੇ ਨੇ ਤੁਸੀਂ ਮੈਨੂੰ ਭੇਜ ਸਕਦੇ ਹੋ। ਮੇਰਾ ਫੋਨ ਨੰਬਰ ਹੈ, WhatsApp ਦੇ ਉੱਪਰ ਤੁਸੀਂ ਸੁਝਾਅ ਭੇਜ ਸਕਦੇ ਹੋ, 9872272004। ਫਿਰ ਦੁਬਾਰਾ ਬੋਲ ਦਿੰਦਾ, 9872272004। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।